ਉਹ ਮੋਦੀ ਨੇ ਤੁਹਾਡਾ ਕੀ ਨੁਕਸਾਨ ਕੀਤਾ? ਆ ਕਿਸਾਨਾਂ ਵਾਲੀ ਗੱਲ ਹੈ, ਉਹ ਕਰ ਦਾਂਗੇ ਹੱਲ। ਤਿੰਨ ਤਿੰਨ ਕਾਨੂੰਨ ਕੈਂਸਲ ਹੋ ਗਏ। ਤੁਹਾਨੂੰ ਉੱਥੇ ਕਰਤਾਰਪੁਰ ਲੈਤਾ, ਸਾਰੀ ਜ਼ਿੰਦਗੀ ਉਹਦੇ ਰਿਣੀ ਰਹਿੰਦੇ। ਲਾਲ ਕਿਲੇ 'ਚ ਔਰੰਗਜ਼ੇਬ ਦੇ ਰਿਹਾ ਸ਼ੀਸ਼ ਕਲਮ ਕਰਨ ਦਾ ਆਰਡਰ। ਜ਼ਾਲਮ ਔਰੰਗਜ਼ੇਬ ਸਾਡੇ ਹਿੰਦ ਦੀ ਚਾਦਰ, ਨਾ ਹਿੰਦੂ ਬਚਣਾ ਨਾ ਹਿੰਦੂਤਵ ਬਚਦਾ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾ ਹੁੰਦੇ। ਉਹ ਜ਼ਾਲਮ ਰਾਜਾ ਸ਼ਹੀਦ ਕਰਨ ਦੀ ਕਰ ਰਿਹਾ ਉਹਨਾਂ ਨੂੰ। ਉਸ ਲਾਲ ਕਿਲੇ 'ਚ ਗੁਰਪੁਰਬ ਮਨਾ ਰਿਹਾ ਗੁਰੂ ਤੇਗ ਬਹਾਦਰ ਦੇ। ਉਹ ਛੋਟੇ ਬੱਚਿਆਂ ਲਈ ਉਹ ਰੋਂਦਾ, ਵੀਰ ਦਿਵਸ ਮਨਾ ਰਿਹਾ। ਤੁਹਾਡਾ ਮੋਦੀ ਨੇ ਵਿਗਾੜਿਆ ਕੀ ਯਾਰ? ਐਵੇਂ ਹੀ ਬਸ ਜਿੱਧਰ ਹੋਣਾ ਹੋ।
ਕੀ ਗੁਨਾਹ ਕੀਤਾ ਜੀ ਅਸੀਂ? ਮਾਰਿਆ ਕਿਸੇ ਦੇ ਹੱਥ ਚੱਕਿਆ ਅਸੀਂ? ਹੱਕ ਹੱਕ ਮੰਗਿਆ? ਬੱਚਿਆਂ ਉੱਤੇ ਮਾਰਦੇ ਪਏ ਜੀ, ਬੱਚਿਆਂ ਤੇ ਕਿਉਂ ਮਾਰਦੇ ਆ? ਇਹਨਾਂ ਦਾ ਕੀ ਹੱਕ ਆ ਬੱਚਿਆਂ ਨੂੰ ਮਾਰਨ ਦਾ?
ਦੇ ਪੁੱਤਰ ਹੀ ਸ਼ਹੀਦ ਹੋਇਆ, ਇਹ ਸ਼ਹੀਦ ਖਾਂਦੇ ਆ।
ਕੀ ਕੀਤਾ ਸੀ ਇਹੋ ਜਿਹਾ? ਉਹ ਬੰਦੇ ਨੇ ਇੱਕ ਨੂੰ ਕੁੱਟਿਆ ਇਹਨਾਂ ਨੇ, ਕਿਉਂ ਮਾਰਿਆ ਇਹਨਾਂ ਨੇ?
ਆਹੋ, ਕੁੱਟਿਆ ਹੁਣ? ਉਹਨੂੰ ਵੀ ਆਵੇ ਹੁਣ ਪਾ ਕੇ ਲੈ ਗਏ, ਹੁਣ ਹੁਣੇ ਇਹਨੇ ਪਾ ਕੇ ਲਗਾਇਆ।
ਮਾਰੇ, ਕਿਉਂ ਮਾਰੇ ਇਹਨਾਂ ਨੇ?
ਲਾਡੀ ਨੂੰ ਫੋਨ ਲਾ। ਆਹੋ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਪਾਲ ਸਿੰਘ ਹੈ।
ਪਾਲ ਸਿੰਘ ਜੀ, ਅੱਜ ਹੰਸ ਰਾਜ ਹੰਸ ਨੇ ਇੱਥੇ ਪਿੰਡ ਤੁਹਾਡੇ ਆਉਣਾ ਸੀ, ਅ, ਤੁਸੀਂ ਇੱਥੇ ਵਿਰੋਧ ਕਰਨ, ਸਵਾਲ ਕਰਨ ਪਹੁੰਚੇ ਸੀ, ਕੀ ਕਹਿਣਾ ਜੀ ਹੁਣ?
ਹਾਂਜੀ। ਅਸੀਂ ਜੀ ਇਹੀ ਕਿਹਾ ਸੀ ਪ੍ਰਸ਼ਾਸਨ ਨੂੰ ਵੀ ਸਾਡੀ ਗੱਲ ਕਰਾ ਦਿਓ, ਪੰਜ ਗੱਲਾਂ ਦਾ ਸਾਡਾ ਜਵਾਬ ਦਵਾ ਦਿਓ। ਹੁਣ ਪ੍ਰਸ਼ਾਸਨ ਸਾਡੇ ਤੇ ਉੱਤੇ ਪ੍ਰੈਸ਼ਰ ਪੈ ਰਿਹਾ ਹੈ, ਕਿਉਂਕਿ ਉਹ ਕਹਿੰਦਾ ਵੀ ਮੈਂ ਗੱਲ ਨਹੀਂ ਕਰਨੀ। ਤੇ ਇਹ ਸਾਨੂੰ ਹੁਣ ਪ੍ਰਸ਼ਾਸਨ ਨੇ ਕਿਹਾ ਸਭ ਵੱਧ ਤੋਂ ਵੱਧ ਸਾਨੂੰ ਚੱਕ ਕੇ ਥਾਣੇ ਲੈ ਜਾਣਗੇ, ਕੀ ਸਾਡਾ ਯਾਰ ਹੱਕ ਨਹੀਂ ਬਣਦਾ? ਇਹਦਾ ਇੱਕ ਹਿਸਾਬ ਦਾ ਧੱਕਾ ਹੋ ਰਿਹਾ ਸਾਡੇ ਨਾਲ। ਕੋਈ ਨਹੀਂ, ਅੱਜ ਲੈ ਜਾਣਗੇ, ਹੋਰ ਹੋਰ ਯਾਰਾ ਕਿਸਾਨ ਅਸੀਂ ਇਕੱਠੇ ਕਰਕੇ ਆਵਾਂਗੇ। ਅਸੀਂ ਤਾਂ ਬਹੁਤ ਸ਼ਾਂਤੀ ਢੰਗ ਨਾਲ ਬੈਠੇ ਸੀ ਤੇ ਸਾਡਾ ਵੀ ਹਾਈ ਕਮਾਂਡ ਤਾਈਂ ਮੈਸੇਜ ਉੱਪੜ ਗਏ ਆ। ਕੋਈ ਨਹੀਂ, ਟਰਾਲੀਆਂ ਭਰ ਕੇ ਚ- ਚੱਲਦੇ ਅਸੀਂ।
ਸਵਾਲ ਕਿਹੜੇ ਤੁਸੀਂ ਇਸ ਨੂੰ ਜਿਹੜੇ ਹੁਣ ਕਰ ਰਹੇ ਹੰਸ ਰਾਜ ਨੂੰ?
ਇਹ ਦੋ ਹਜ਼ਾਰ ਚੌਵੀ ਦੇ ਵਿੱਚ ਆ ਨਾ, ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨੇ ਕਿਹਾ ਸੀ ਵੀ ਜੱਟਾਂ ਨੂੰ ਐਮਐਸਸੀ ਦੇਵਾਂਗੇ ਤੇ ਕਾਨੂੰਨ ਦੀ ਪੱਕੀ ਗਰੰਟੀ ਦੇਵਾਂਗੇ ਫਸਲਾਂ ਦੀ। ਇਹ ਗੁਜਰਾਤ ਦੇ ਵਿੱਚ ਖੁਦ ਮੁੱਖ ਮੰਤਰੀ ਸੀ, ਉਦੋਂ ਬਾਦਲ ਸਾਹਿਬ ਵੀ ਸੀ। ਇਹਨਾਂ ਨੇ ਸਾਰਿਆਂ ਨੇ ਰਾਏ ਬਣਾਈ ਵੀ ਜੱਟਾਂ ਨੂੰ ਐਮਐਸਸੀ ਦਿੱਤੀ ਜਾਵੇ, ਸਾਡੀ ਸਰਕਾਰ ਆ ਗਈ, ਪੰਦਰਾਂ ਪੰਦਰਾਂ ਲੱਖ ਰੁਪਈਆ ਖਾਤਿਆਂ 'ਚ ਪਾਇਆ ਜਾਊਗਾ, ਸਾਰਾ ਕੁਝ ਦੇਵਾਂਗੇ। ਅੱਜ ਕਿੱਧ- ਕਿੱਧਰ ਗਿਆ ਇਹ? ਫਿਰ ਸਾਡੇ ਅਦਰੇ ਮਿਸ਼ਰਾ ਨੇ ਚਾਰ ਕਿਸਾਨ ਸ਼ਹੀਦ ਕਰਤੇ, ਪੱਤਰਕਾਰ ਵੀਰ ਸ਼ਹੀਦ ਕੀਤਾ, ਇਹਨਾਂ ਨੇ ਟਿਕਟ ਦੇਤੀ। ਇਹ ਕਿੱਧਰਲੀ ਸਰਕਾਰ ਆ ਗਈ?
ਸਾਡਾ ਕਹਿਣ ਦਾ ਮਸਲਾ ਹੈ ਯਾਰ, ਸਾਡੇ ਚ ਲੋਕ ਕੱਲ ਹੁਣ ਤੇਈ ਤਰੀਕ ਨੂੰ ਇਹਨਾਂ ਨੂੰ ਡਿਬੇਟ ਦਿੱਤੀ ਸੀ, ਡਿਬੇਟ 'ਚ ਕੋਈ ਗਿਆ? ਇਹਨਾਂ ਕੋਲੇ ਮੁੱਦਾ ਹੀ ਹੈ ਨਹੀਂ ਕੋਈ ਗੱਲ ਦਾ। ਮੁੱਦਾ ਕਰਨ, ਸਾਡੇ ਨਾਲ ਬਹਿ ਕੇ ਗੱਲ ਕਰਨ, ਟੇਬਲ ਟੌਰ ਤੇ ਆਉਣ ਤੇ ਗੱਲ ਕਰ ਲੈਣ। ਕੋਈ ਅਸੀਂ ਦੁਸ਼ਮਣ ਥੋੜੇ ਆ, ਅਸੀਂ ਕਿਹੜਾ ਪਾਕਿਸਤਾਨ ਚੋਂ ਆਏ ਆ, ਹਿੰਦੁਸਤਾਨ ਦੇ ਬੰਦੇ ਆ।
ਯਾਨੀ ਕਿ ਅ, ਫੇਰ ਵੀ ਬਾਈ ਚਾਂਸ ਤੁਹਾਡੇ ਅੱਗੇ ਪਿੰਡ ਆਉਂਦੇ, ਤੁਸੀਂ ਇਸੇ ਤਰ੍ਹਾਂ ਹੀ ਵਿਰੋਧ ਜਾਰੀ ਰੱਖੋਗੇ?
ਹਾਂ, ਇਸੇ ਤਰ੍ਹਾਂ ਜਾਰੀ ਰਹੂ ਸਾਡਾ। ਅੱਜ ਵੱਧ ਤੋਂ ਵੱਧ ਪ੍ਰਸ਼ਾਸਨ ਸਾਨੂੰ ਲੈ ਜਾਊਗਾ, ਸਾਨੂੰ ਦੱਸ।